ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਆਪਣੇ ਇੱਕ ਇਹੋ ਜਿਹੇ ਦੋਸਤ ਦੇ ਬਾਰੇ ਦੱਸਣ ਦੇ ਹੈ ਜਿਹੜਾ ਕਿ ਨਾਮੀ ਗ੍ਰਾਮੀ ਕਾਤਲ ਤੇ ਗੁੰਡਾ ਸੀ ਬੰਦੇ ਮਾਰਨਾ ਜਿਸ ਦੇ ਲਈ ਗੱਲ ਹੀ ਕੋਈ ਨਹੀਂ ਸੀ ਕੀੜੀਆਂ ਤਰ੍ਹਾਂ ਉਹ ਬੰਦਿਆਂ ਨੂੰ ਮਾਰਦਾ ਸੀਗਾ ਔਰ ਸਭ ਤੋਂ ਵੱਡੀ ਗੱਲ ਇਹ ਕਿ ਇਸ ਕਦਰ ਸਫਾਈ ਦੇ ਨਾਲ ਮਾਰਦਾ ਸੀ ਜੁਰਮ ਕਰਦਾ ਸੀ ਉਹ ਨਾ ਕਰਦਾ ਸੀਗਾ ਕਿ ਪਿੱਛੇ ਕੋਈ ਸਬੂਤ ਵੀ ਨਹੀਂ ਸੀ ਬਚਦਾ ਔਰ ਕਿਸੇ ਵੀ ਕੇਸ ਦੇ ਵਿੱਚ ਉਹਨੂੰ ਸਜ਼ਾ ਨਹੀਂ ਹੋਈ ਉਹ ਹਰ ਕੇਸ ਤੇ ਬਰੀ ਹੋ ਜਾਂਦਾ ਸੀ ਉਸ ਦਾ ਅੰਜਾਮ ਕੀ ਹੋਇਆ ਗਿਆਨੀ ਸੰਸਿਕ ਮਸਕੀਨ ਜੀ ਆਪਣੀ ਕਥਾ ਦੇ ਵਿੱਚ ਦੱਸੰਦੇ ਆ ਬਹੁਤ ਹੀ ਵਧੀਆ ਕਥਾ ਹੈਗੀ ਹੈ ਜੇ ਤੁਸੀਂ ਧਿਆਨ ਨਾਲ ਸੁਣਿਓ ਯਕੀਨ ਕਰੋ ਜ਼ਿੰਦਗੀ ਬਦਲਣ ਵਾਲੀ ਇਹ ਕਥਾ ਹੈਗੀ ਹੈ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਮੇਰਾ ਇੱਕ ਕਲਾਸ ਫੈਦੋ ਸੀ ਇਕੱਠੇ ਪੜਦੇ ਰਹਿਆ ਖਾਲਸਾ ਹਾਈ ਸਕੂਲ ਦੇ ਵਿੱਚ ਦੇਸ਼ ਦੀ ਵੰਡ ਹੋਈ ਹਰਿਆਣਾ ਫਰੀਦাবাদ ਦੇ ਚ ਆ ਗਿਆ ਕਿਸੇ ਵਕਤ ਫਰੀਦাবাদ ਦੀ ਪੰਜਾਬ ਸੀ ਦਿੱਲੀ ਦੇ ਕੋਲ ਇਸ ਸਾੜੀ ਜਿਹੜੀ ਟ੍ਰੇਨ ਐ ਪਿੱਛੇ ਗਈ ਹੋ ਰਾਜਸਥਾਨ ਚਲੇ ਗਈ ਰੇਲਵੇ ਸਟੇਸ਼ਨ ਡਿਪਾਰਟਮੈਂਟ ਇਹਨਾਂ ਗੱਡੀਆਂ ਨੂੰ ਥਾਂ ਥਾਂ ਤੇ ਦੇਖਦਾ ਸੀ ਵੰਡ ਕਰੀ ਗੱਲ ਸੀ ਉਹਨਾਂ ਦੀ ਟ੍ਰੇਨ ਫਰੀਦাবাদ ਦੇ ਉਸ ਉੱਥੇ ਬੰਦਾ ਆਇਆ ਆਪ ਸੁਣ ਕੇ ਹੈਰਾਨ ਹੋਵੋਗੇ ਦਿੱਲੀ ਫਰੀਦাবাদ ਸਾਰੇ ਉਸ ਦੇ ਨਾਮ ਤੋਂ ਵਾਕਿਫ ਕਿਸ ਕਰਕੇ ਵਾਕਿਫ ਨਾਮੇ ਗੁੰਡਾ ਨਾਮੇ ਕਤਲ ਪੁਲਿਸ ਵੀ ਉਸ ਤੋਂ ਡਰਦੀ ਸੀ ਕਤਲ ਕਰ ਲੈਦਾ ਸੀ ਕੋਈ ਸਬੂਤ ਨਹੀਂ ਛੁੱਟ ਜਾਂਦਾ ਸੀ ਕੋਈ ਗਵਾਹ ਬੰਦਾ ਮਾਰਨਾ ਕਿਹੜੀ ਬਾਤ ਜਿਸ ਗਲੀ ਚੋ ਕਿਦਰੇ ਲੰਘੇ ਲੋਕੀ ਦਰਵਾਜ਼ੇ ਬੰਦ ਕਰ ਲੈਂਦੇ ਸੀ ਇਤਨਾ ਭੈੰਕਰ ਉਸ ਦਾ ਨਾਮ ਹੋ ਗਿਆ ਹਰਿਆਣਾ ਪੁਲਿਸ ਦੇ ਵਿੱਚ ਦਿੱਲੀ ਪੁਲਿਸ ਦੇ ਵਿੱਚ ਲੇਕਿਨ ਗਜ਼ਬ ਦੀ ਗੱਲ ਕਿਸੇ ਵੀ ਗੁਨਾਹ ਦਾ ਸਬੂਤ ਨਹੀਂ ਰਹਿਣ ਦਿੰਦਾ ਸੀ ਔਰ ਕੋਈ ਡਰ ਦਾ ਮਾਰਾ ਗਵਾਹੀ ਨਹੀਂ ਦਿੰਦਾ ਸੀ ਉਹਨੂੰ ਪਤਾ ਸੀ ਅਸੀਂ ਗਵਾਹੀ ਦਿੱਤੀ ਨਹੀਂ ਤੇ ਦੂਜੇ ਦਿਨ ਹੈਗੇ ਕਾਫੀ ਚਿਹਰਾ ਤਾਂ ਮੈਂ ਨਾਮ ਸੁਣਿਆ ਸੀ ਪਰ ਬਹੁਤ ਲੰਬਾ ਸਮਾਂ ਹੋ ਗਿਆ ਕਦੀ ਮਿਲੇ ਤੇ ਹੈ ਨਹੀਂ ਮੇਰਾ ਬਚਪਨਾ ਜਵਾਨੀ 'ਚ ਬਦਲਿਆ ਉਹਦਾ ਬਚਪਨਾ ਜਵਾਨੀ 'ਚ ਬਦਲਿਆ ਜਵਾਨ ਬਣ ਕੇ ਨਾਮੇ ਗੁੰਡਾ ਕਾਤਲ ਬਣਿਆ ਇੱਕ ਦਿਨ ਫਰੀਦাবাদ 10 ਸਾਲ ਦੇ ਚ ਦੋ ਦਫਾ ਜਾਂਦਾ ਇੱਕ ਸਾਡੇ ਇਲਾਕੇ 'ਚ ਮਹਾਪੁਰਸ਼ ਹੋਏ ਸੰਤ ਭਗਤ ਸਿੰਘ ਉਹਨਾਂ ਦੀ ਵਰਸੀ ਮਨਾਈ ਜਾਂਦੀ ਹੈ ਉਸ ਤੇ ਤੇਗ ਭਗਤ ਜੋਧਾਰਾਮ ਸਿੰਘ ਭਗਤ ਜੋਧਾਰਾਮ ਸਿੰਘ ਜੀ ਦੀ ਬਗਸੀ ਤੇ ਮੈਂ ਪਹੁੰਚਿਆ ਗੁਰਦੁਆਰੇ ਨੇ ਰੈਸਟ ਹਾਊਸ ਅਲੱਗ ਬਣਾਇਆ ਹੈ ਚਾਰ ਕਮਰਿਆਂ ਦਾ ਆਏ ਗਏ ਲਈ ਉੱਥੇ ਠਹਿਰਾਂਦੇ ਮੈਂ ਉੱਥੇ ਠਹਿਰਿਆ ਹੋਇਆ ਉਹ ਆ ਗਏ ਮੈਨੂੰ ਨਹੀਂ ਪਤਾ ਸੀ ਉਹ ਹੀ ਹੈ ਔਰ ਗਬਦ ਗਬਦੇ ਗੱਲ ਮੇਰਾ ਕਲਾਸ ਪਹਿਲੋ ਮੇਰਾ ਜਿਗਰੀ ਦੋਸਤ ਸੀ ਉਦੋਂ ਔਰ ਮੇਰਾ ਅਮਨਾਵੀ ਉਹਦਾ ਨਾਮ ਮੇਰਾ ਮਾਪਾਪ ਨੇ ਉਹਦਾ ਨਾਮ ਵੀ ਸੰਤ ਸਿੰਘ ਰੱਖਿਆ ਸੀ ਪਰ ਹੁਣ ਪੱਧਰ ਸੀ ਸਿੱਖੀ ਰੂਪ ਵਿੱਚ ਨਹੀਂ ਸੀ ਆ ਕੇ ਬੈਠੇ ਮੇਰੇ ਕੋਲ ਤਿੰਨ ਚਾਰ ਸੱਜਣ ਫਰੀਦাবাদ ਦੇ ਬੈਠੇ ਸਨ ਉੱਠ ਕੇ ਚਲੇ ਗਏ ਮੈਂ ਕਹ ਦੋਗੇ ਅਧੂਰੀ ਗੱਲ ਉਹਨਾਂ ਨੇ ਕੀਤੀ ਸੀ ਕੁਝ ਗੱਲ ਕਰ ਰਹੇ ਸਨ ਇੱਕਦਮ ਉੱਠ ਕੇ ਚਲੇ ਗਏ ਉੜੀ ਜੀਆ ਉਹ ਚੁੱਪ ਰਿਹਾ ਤੇ ਮੈਂ ਪੁੱਛ ਲਿਆ ਕਿ ਮੈਂ ਇੱਕ ਮਿੱਤਰਾ ਕਿਸ ਤਰ੍ਹਾਂ ਹੈ ਮੇਰਾ ਨਾਂ ਲੈ ਕੇ ਕਹਿਣ ਲੱਗੇ ਮੈਨੂੰ ਪਛਾਣੇ ਮੈਂ ਤੁਹਾਡਾ ਕਲਾਸ ਫੇਲੋਂ ਕੱਠੇ ਬੈਠਦੇ ਸੀ ਤੁਹਾਡਾ ਦੋਸਤ ਆਪਣਾ ਨਾਂ ਦੱਸਿਆ ਹੈਰਾਨਗੀ ਹੋਈ ਮੈਨੂੰ ਪਰ ਮੈਂ ਤੇ ਸੁਣ ਚੁੱਕਿਆ ਸੀ ਨਾਮੇ ਕਾਤਰ

ਮੈਨੂੰ ਨੀਂਦ ਨਹੀਂ ਪੈਂਦੀ ਜਿੰਨੇ ਚਿਰ ਤੱਕ ਪੂਰੀ ਬੋਤਲ ਪੀਣਾ ਲਵਾਂ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਐ ਨਾਂ ਬੇਚੈਂ ਹੈ ਇਹ ਬੇਚੈਨੀ ਮੇਰੇ ਕੋਲ ਸਹਾਰੀ ਨਹੀਂ ਜਾਂਦਾ ਜ਼ਾਰੋ ਜ਼ਾਰੋ ਕਹਿ ਲਗਿਆ ਤੁਸੀਂ ਕਹਾ ਕਰਦੇ ਹੋ ਮੈਂ ਸੁਣਿਆ ਲੋਕਾਂ ਕੋਲ ਤੁਸੀਂ ਸਲਾਹਿੰਦੇ ਹੋ ਇਹਦਾ ਕੋਈ ਇਲਾਜ ਆਇਆ ਮੇਕਾ ਹਜ਼ਾਰਾ ਘਰ ਤੂੰ ਬਰਬਾਦ ਕੀਤੇ ਨੇ ਸੈਂਕੜਿਆਂ ਨੂੰ ਤੂੰ ਰੋਣ ਤੇ ਮਜਬੂਰ ਕੀਤਾ ਮਨੁੱਖ ਜਦ ਕਿਸੇ ਨਾਲ ਬੁਰਾ ਕਰਦਾ ਤੇ ਇਹ ਸੋਚ ਕੇ ਮੈਂ ਦੂਜੇ ਨਾਲ ਕਰ ਰਿਆਂ ਧਰਮ ਕਹਿੰਦਾ ਨਹੀਂ ਆਪਣੇ ਨਾਲ ਕਰ ਰਿਹਾ ਕਤਈ ਬੁੱ ਦੂਜੇ ਨਾਲ ਨਹੀਂ ਇਹ ਪਲਟ ਕੇ ਵਾਪਸ ਆਏਗਾ ਦਿੱਤਾ ਲਈਏ ਆਪਣਾ ਅਣ ਦਿੱਤੇ ਇੱਕ ਜਾਤਨਾ ਤੂੰ ਕਿਸੇ ਦੇ ਰਸਤੇ 'ਚ ਰੋੜੇ ੜਕਾਏ ਨੇ ਦੀਵਾਰਾਂ ਤੇਰੇ ਰਸਤੇ 'ਚ ਵੀ ਤੂੰ ਕਿਸੇ ਦੇ ਰਸਤੇ 'ਚ ਕੰਡੇ ਵਿਛਾਏ ਨੇ ਫੁੱਲ ਤੇਰੇ ਰਸਤੇ 'ਚ ਵੀ ਕੋਈ ਨਹੀਂ ਤੂੰ ਕਿਸੇ ਦੀ ਪੱਗ ਲਾਈਏ ਤੇਰੇ ਸਿਰ ਤੇ ਵੀ ਸਲਾਮਤ ਨਹੀਂ ਰਹੇ ਰੱਬੀ ਨਹੀਂ ਕਿਤੇ ਦਿੱਤਾ ਲਈਏ ਆਪਣਾ ਜੋ ਕੁਝ ਜਗਤ ਨੂੰ ਦੇਏਗਾ ਪਰਟ ਕੇ ਵਾਪਸ ਆਏਗਾ ਮਨੁੱਖ ਦੂਜੇ ਨਾਲ ਬੁਰਾ ਕਰਦਾ ਏ ਇਹ ਜਾਣ ਕੇ ਮੈਂ ਦੂਜੇ ਨਾਲ ਕਰ ਰਿਆ ਆਪਣੇ ਨਾਲ ਕਰ ਰਿਆ ਮੈਨੂੰ ਕਹਿਣ ਲੱਗਾ ਇਹ ਮੈਨੂੰ ਸਮਝ ਆਇਆ ਇਲਾਜ ਕੁਝ ਇਲਾਜ ਮੈਂ ਬੇਲਾ ਇਲਾਜ ਤੇ ਹੈ ਤੋ ਸਦਸੰਗ ਦੇ ਚ ਦੇਖੋ ਵਰਸੀ ਮਨਾਈ ਜਾ ਰਹੀ ਹੈ ਮੈਂ ਕਿ ਆਪਣੇ ਇਲਾਕੇ ਚ ਮਹਾਪੁਰਸ਼ ਹੈ ਪਗਦਰ ਜੋਧਾ RAM ਸਿੰਘ ਜੀ ਮੁਸਲਮਾਨ ਉਹਨਾਂ ਦੇ ਦਰਸ਼ਨਾਂ ਨੂੰ ਆਉਂਦੇ ਸਨ ਉਹਨਾਂ ਕੋਲ ਸਿੱਖਿਆ ਲੈਂਦੇ ਸਨ ਤੁਮਾ ਕਹਿ ਲਗੇ ਫਿਰ ਮੈਂ ਜਦ ਆਇਆ ਤਾਂ ਫਿਰ ਕਲਪਾ ਸਿਰਫ ਮੈਂ ਹੀ ਸੁਣਿਆਗਾ ਹੋਰ ਨਹੀਂ ਉੱਥੇ ਕਿਸੇ ਨੂੰ ਬੈਠਾ ਮੈਂ ਦੋਏ ਜੀ ਕਹਿੰਦਾ ਮੈਂ ਕਹ ਇਸ ਗੱਲ ਦੀ ਤੂੰ ਚਿੰਤਾ ਨਾ ਕਰ ਮੈਂ ਸੰਤ ਅਨੁਪਰੇਵਾਂ ਮੈਂ ਬੇਨਤੀ ਕਰਾਂਗਾ ਤੁਮਾ ਘੱਮਸੇ ਕਮੇ ਤਿੰਨ ਦਿਨ ਧਿਆਤ ਫਿਰ ਇਸ ਤੋਂ ਬਾਅਦ ਤੂੰ ਪਾਠ ਕਰੀ ਤੂੰ ਪੰਜਾਬੀ ਜਾਣਦਾ ਹੈ ਖਾਲਸਾ ਸਕੂਲ ਦਾ ਵਿਦਿਆਰਥੀ ਤੂੰ ਤੂਬਾ ਵਿੱਚ ਕਰੀ ਪਰ ਤੂੰ ਤਿੰਨ ਦਿਨ ਧਿਆ ਇਹਨੇ ਗੈਦੀ ਆਇਨੇ ਅਕਾਲ ਤੱਕ ਦੇ ਸਿੰਘ ਸਾਹਿਬ ਵੀ ਆਏ ਹੋਏ ਸਨ ਔਰ ਆਉਂਦੇ ਨੇ ਹਰ ਸਾਲ ਉਸ ਬਰਸੀ ਤੇ 10-12 ਰਾਗੀ ਜਥੇ ਸਨ ਗੁਣੇ ਜਨ ਸਨ ਮੈਂ ਕਿਹਾ ਸੁਣ ਸਾਰੇ ਉਹ ਢੀਕ ਮੈਂ ਕਰਦਾ ਰਿਹਾ ਦੇਖਦਾ ਰਿਹਾ ਸੰਗਤ ਦੇ ਚ ਇੰਡੀਆ ਦੇ ਅਖਬਾਰ ਵੀ ਹੋਰਨ ਲਾਂਦਨ ਗਲੀ ਦੇ ਚ ਦੂਰ ਦੂਰ ਤੱਕ ਆਵਾਜ਼ਾਂ ਬੜੀ ਦੂਰ ਤੱਕ ਜਾਂਦੀਆਂ ਖਾਸ ਵਿਸ਼ੇ ਸਵਾਗਤ ਮੈਨੂੰ ਕਿਸੇ ਨੇ ਦੱਸਿਆ ਉੱਥੇ ਖੰਬੇ 'ਚ ਜਿਹੜਾ ਘੋਰਣ ਲੱਗਿਆ ਉੱਥੇ ਦੇਖਣਾ ਤੇ ਗਾਰੇ ਨਹੀਂ ਆਇਆ ਨਹੀਂ ਆਇਆ ਉੱਥੇ ਖੜਾ ਉੱਥੇ ਸੁਣਦਾ ਤੇ ਹੈ ਇਤਨਾ ਕੋਈ ਥਾਨੂ ਸੁਣਾਉਣ ਦਾ ਮੈਰਾ ਮਤਲਬ ਇਤਨਾ ਬੇਚੈਨ ਹਰ ਗੁਨਾਹ ਮਨ ਨੂੰ ਬੇਚੈਨ ਕਰ ਦਿੰਦਾ ਹੈ ਹਰ ਅਪਰਾਧ ਮਨ ਨੂੰ ਪਰੇਸ਼ਾਨ ਕਰ ਦਿੰਦਾ ਹੈ ਔਰ ਜੀਵਨ ਸਿਰ ਦਾ ਬੋਝ ਬਣ ਜਾਂਦਾ ਹੈ ਖੁਦਕਸ਼ੀ ਕਰਕੇ ਮਰੇਗਾ ਆਤਮ ਅੱਤਿਆ ਕਰਕੇ ਮਰੇ। ਕਰਾਂ ਨਹੀਂ। ਕਹਿੰਦਾ ਇਤਨਾ ਬੋਝ ਇਤਨਾ ਤਣਾਓ ਮੈਂ ਨਹੀਂ ਬਰਦਾਸ਼ਟ ਕਰ ਸਕਦਾ। ਮੈਂ ਨਹੀਂ ਸਹਾਰ ਸਕਦਾ। ਬੇਨਿਆਂ ਨੂੰ ਪਰੇਸ਼ਾਨ ਕੀਤਾ ਤੂੰ, ਇਤਨਿਆਂ ਨੂੰ ਰੁਲਾਇਆ, ਇਤੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਆਵੇ। ਪਾਈ ਸਾਹਿਬ ਕਹਿੰਦੇ ਕੋਈ ਮਨੁੱਖ ਇਤਨੇ ਵੱੱਜਰ ਪਾਪ ਕਰੇ, ਕਿਤਨੇ ਗਉ ਦਿਜ ਬਦੂ ਵੰਸ਼ ਵਿਸਵਾਸ ਬਦ ਕੋਟ ਹੱਤਿਆ ਕਰੋੜਾਂ ਤਰ੍ਹਾਂ ਦੇ ਕਤਲ ਕਰੇ ਇੱਕ ਨਹੀਂ ਤੇ ਕਰੋੜਾਂ ਗਉਆ ਮਾਰੇ ਪਤਨਾਂ ਨੂੰ ਮਾਰੇ ਵਿਸ਼ਵਾਸਗਾਤ ਕਰੇ ਕੁਲ ਦਰੋਹ ਕਰੇ ਇਸਤਰੀ ਨੂੰ ਮਾਰੇ ਔਰ ਗੁਰੂ ਨਾਲ ਦਰੋਹ ਕਰੇ ਗਉ ਦਿਜ ਬਦੂ ਵੰਸ਼ ਵਿਸਵਾਸ ਬਦ ਕੋਟ ਹੱਤਿਆ ਕ੍ਰਿਸ਼ਨਾ ਅਨੇਕ ਦੁਖ-ਦੋਖ ਸੰਗਾਤ ਹੈ ਇਹ ਤਿੰਨ ਪੰਕਤੀਆਂ ਇੱਕ ਵਾਰ ਫਿਰ ਤੁਹਾਨੂੰ ਸੁਣਾਦਿਆਂ ਮੇਰੇ ਖਿਆਲ ਕੋਈ ਐਸੀ ਬੀੜਾ ਕੋਈ ਐਸਾ ਦੁੱਖ ਰਿਹਾ ਨਹੀਂ ਜਿਸ ਨੂੰ ਭਾਈ ਸਾਹਿਬ ਨੇ ਗਿਣ ਨਹੀਂ ਲਿਆ ਜਿਹਦਾ ਜ਼ਿਕਰ ਨਹੀਂ ਕੀਤਾ ਭਾਈ ਗੁਰਦਾਸ ਨੇ ਪੰਕਤੀਆਂ ਮੈਂ ਇਹ ਦੋ ਫਿਰ ਤੁਹਾਨੂੰ ਸਰਵਨ ਕਰਾਵਾਂ ਅਗਨ ਜਰਤ ਜਲ ਬੂੜਤ ਸਰਪਗ ਰਸੇ ਸਸਤਰ ਅਨੇਕ ਰੋਮ-ਰੋਮ ਕਰਗਾ ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ ਗ੍ਰੇਖਮ ਔਰ ਸੇਤ ਬਰਖ ਮਾਇ ਨਿਸ ਪ੍ਰਾਤ ਹੈ ਗਉ ਦੇ ਜੋ ਬਧੂ ਬੰਸ ਬਿਸਵਾਸ ਬਦ ਕੋਟ ਅਤਿਆ ਤ੍ਰਿਸ਼ਨਾ ਅਨੇਕ ਦੁਖ ਦੋਖ ਸੰਗਾਤ ਹੈ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋ ਦੇ ਜਗਤ ਦੇ ਸਾਰੇ ਦੁੱਖਾਂ ਨੂੰ ਮੈਂ ਇਕੱਠਾ ਕਰਕੇ ਦੇਖ ਲਿਆ ਭਾਈ ਸਾਹਿਬ ਭਾਈ ਗੁਰਦਾਸ ਜੀ ਜਗਤ ਦੇ ਸਾਰੇ ਦਰਦ ਪੀੜਾ ਮੈਂ ਇਕੱਠਾ ਕਰਕੇ ਵੇਖ ਲਿਆ ਹਨ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ ਪਿਆ ਕੇ ਵਿਛੋੜ ਪਲ ਇਕ ਨਾ ਹੋ ਜਾਤਾ ਸ਼ਬਦ ਤੀਰ ਦੀ ਤਰ੍ਹਾਂ ਲਗਿਆ ਪਰਮਾਤਮਾ ਦਾ ਵਿਛੋੜਾ ਹੋਇਆ ਹੈ ਭਾਈ ਸਾਹਿਬ ਕਹਿੰਦੇ ਨੇ ਇਹ ਪੀੜ ਜਗਤ ਦੀ ਕੋਈ ਇਹ ਸਾਰੀਆਂ ਪੀੜਾਂ ਇੱਕ ਪਲ ਦਾ ਮੁਕਾਬਲਾ ਵੀ ਨਹੀਂ ਕਰ ਸਕਦੀ ਇੱਕ ਪਲ ਜਿਤਨੀ ਆ ਵੀ ਨਹੀਂ ਤਾਂ ਤੁਸੀਂ ਹੁਣ ਖੁਦ ਅੰਦਾਜ਼ਾ ਲਗਾਓ ਅਗਤ ਕਿਤਨੇ ਪੀੜਾ ਚੜਨ ਦੇ ਕਿਤਨੇ ਭੈੰਕਰ ਪੀੜਾ ਚੜਨ ਲਾਗੀ ਹੋਏ ਸੋਚਾਣੇ ਪੀੜ ਲੇਕਿਨ ਇੱਕ ਹੋਰ ਵੀ ਅਰਜ਼ ਕਰਦੇ ਆਂ ਧਿਆਨ ਨਾਲ ਸੁਣਨਾ ਜਿਸ ਦਿਨ ਇਹ ਤੀਰ ਲੱਗਿਆ ਔਰ ਇਹ ਪੀੜ ਹੋਈ ਬੰਦਾ ਇੱਕ ਦੁਆ ਵੀ ਕਰਦਾ ਹੈ ਅੰਦਰੋਂ ਅਰਦਾਸ ਵੀ ਕਰਦਾ ਹੈ हे ਪ੍ਰਭੂ ਨਹੀਂ ਮਿਲਣਾ ਤੇ ਨਾ ਸਹੀ ਇਹ ਪੀੜਾ ਰਹਿਣ ਦੇ ਐ ਵੀ ਸੁਣਨਾ ਐ ਵੀ ਭਿਆਨਕਰ ਪੀੜ ਹੈ ਪਰ ਇਸ ਪੀੜਾ ਚ ਵੀ ਕੋਈ ਰਸ ਹੈ ਇਸ ਵਾਸਤੇ ਗੁਰਬਾਣੀ ਇਸ ਦਾ ਵੀ ਜ਼ਿਕਰ ਕਰਦੀ ਹੈ ਕਬੀਰ ਨੇ ਬੜਾ ਖੋਲਿਆ ਸਮਾਂ ਜ਼ਿਆਦਾ ਨਹੀਂ ਪੈ ਜਾਂਦਾ ਇੱਕ ਨਿੱਕਾ ਜਿਹਾ ਸ਼ੇਰ ਤੁਹਾਨੂੰ ਸਰੋਨ ਕਰਾ ਦੇਣਾ ਅਮੀਰ ਖੁਸਰੋ ਇਹਨੇ ਸੂਫੀ ਸੰਤ ਸ਼ਾਹ ਜਾਨ ਦੇ ਹਵਕਤ ਦਿੱਲੀ ਦੇ ਚ ਹੋਏ ਨੇ ਨਜ਼ਾਮ ਬੇਨ ਦੇ ਚੇਲੇ ਸੰਤ ਲੱਗਦਾ ਹੈ ਤੀਰ ਉਹਨਾਂ ਨੂੰ ਲੱਗੇ ओ तो कहीं देने या रब दुआए वसलना हर गिस कबूल हो फिर दिल में क्या रहेगा जो हसरत निकल गई नहीं मिलता खुदा ना मिल कोई कारण नहीं मेरा कोई गला नहीं पर ये जो मेरे को बीड़ा है ये जो मेरे को तड़पना है ये ना खोएगी ये रहने दे ये बीड़ा रहने दे ये हंजू ਗੁਨਾਹਾਂ ਨੂੰ ધોਦੇ ਨੇ ਨੀ ਹੰਝੂ ਪਾਪਾਂ ਨੂੰ ਦੋਦੇ ਨੇ ਹਿਰਦੇ ਨੂੰ ਕੋਲ ਵਰਗਾ ਕਰਦੇ ਨੇ ਨਹੀਂ ਮਿਲਿਆ ਰੱਬ ਤੇ ਨਾ ਸਹੀ ਉਹਦੇ ਵਿਛੋੜੇ ਦਾ ਮਹਿਸੂਸ ਹੋਣਾ ਵੀ ਬਹੁਤ ਕੁਝ ਦੇ ਜਾਂਦਾ ਬੜੀ ਝੋਲੀ ਭਰ ਜਾਂਦਾ ਪਰ ਇਹ ਉਦੋਂ ਹੁੰਦਾ ਜਦ ਸ਼ਬਦ ਤੀਰ ਦੇ ਤਰ੍ਹਾਂ ਨਾ ਪਹੁੰਚ ਨਹੀਂ ਮੈਂ ਫਿਰ ਅਰਜ਼ ਕਰਾਂ ਧਿਆਨ ਨੇ ਚੱਲਣਾ ਹੈ ਸ਼ਬਦ ਨੇ ਚਲਾਣਾ ਹੈ ਧਰਮ ਤੱਕ ਪਹੁੰਚਣਾ ਹੈ ਜਿਵੇਂ ਧਿਆਨ ਸ਼ਬਦ ਦੇ ਨੇੜੇ ਆਏਗਾ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਤੀਰ ਦੀ ਤਰ੍ਹਾਂ ਲੱਗੇਗਾ ਇਸ ਦਾ ਜੋ ਲੰਬਾ ਚੋੜਾ ਫਲਾਸਾ ਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ ਉਹ ਸਕੇ ਮੈਂ ਫਿਰ ਥੋੜੇ ਸਾਹਮਣੇ ਰੱਖਾਂਗਾ ਕਿਉਂਕਿ ਸਮਾਂ ਹੋ ਗਿਆ ਸਮੇਂ ਦੀ ਉਲੰਘਣਾ ਬੋਲਣਾ ਕਰੀ ਤੇ ਤਪ ਤੋਂ ਬਿਆਨ ਨੂੰ ਛਲਾਨਣ ਦਾ ਅਭਿਆਸ ਕਰ ਲਈਏ ਚਲੇਗਾ ਤੇ ਕਿਸੇ ਗੁਰਮੁਖ ਦਾ ਬਾਕੀ ਕਰਨਾ ਅੰਮ੍ਰਿਤ ਵੇਲੇ ਆਉਂਦਾ ਪਰ ਛਲਾਨਣ ਦਾ ਅਭਿਆਸ ਕਰ ਲਈਏ ਬਈ ਇੰਜ ਚਲਾਈ ਦੇ ਸਵੇਰੇ ਕਰਾਂਗੇ ਜਿਵੇਂ ਕਿਸੇ ਨੇ ਗੱਡੀ ਚਲਾਨਣੀ ਸਿੱਖਣੀ ਆਉਂਦੀ ਹੈ ਚਲਾ ਤੇ ਸਕਦਾ ਨਹੀਂ ਪਰ ਸਿੱਖਦਾ ਦਿੱਤੇ ਹੈ ਅਭਿਆਸ ਕਰਨਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਕਰ ਸਕੀਏ ਜ਼ਬਾਨ ਉਚਾਰਨ ਕਰੇ ਮਨ ਸੁਣੇ ਜ਼ਬਾਨ ਜੋ ਕਹਿ ਰਹੀ ਹੈ ਉਹੀ ਕੰਨਾਂ ਦੁਆਰਾ ਸੁਣਿਆ ਜਾ ਰਿਹਾ ਹੈ ਬਿਨਾਂ ਧਿਆਨ ਤੋਂ ਨਹੀਂ ਪਤਾ ਚਲੇਗਾ ਕਿਉਂਕਿ ਕੰਨਾਂ ਕੋਲ ਅੱਖ ਨਹੀਂ ਹੈ ਅੱਖ ਕੋਲ ਕੰਨ ਨਹੀਂ ਨੇ ਜ਼ਬਾਨ ਕੋਲ ਕੰਨ ਨਹੀਂ ਹੈ ਕੰਨਾਂ ਕੋਲ ਜ਼ਬਾਨ ਨਹੀਂ ਹੈ ਮੈਂ ਜਿਸ ਨੂੰ ਵੇਖ ਰਿਹਾ ਮੈਂ ਜਿਸ ਨੂੰ ਸੁਣ ਰਿਹਾ ਮੈਂ ਉਸੇ ਨਾਲ ਹੀ ਬੋਲ ਰਿਹਾ ਇਹ ਤਿੰਨਾਂ ਦਾ ਸੰਬੰਧ ਧਿਆਨ ਕਰਕੇ ਆਉਂਦਾ ਹੈ ਅੱਖਾਂ ਦਾ ਧਿਆਨ ਜ਼ਬਾਨ ਨਾਲ ਜੁੜਿਆ ਹੋਇਆ ਹੈ ਜ਼ਬਾਨ ਦਾ ਧਿਆਨ ਕੰਨਾਂ ਨਾਲ ਜੁੜਿਆ ਹੋਇਆ ਹੈ ਕੰਨਾਂ ਦਾ ਧਿਆਨ ਅੱਖਾਂ ਨਾਲ ਜੁੜਿਆ ਹੋਇਆ ਤਾਂ ਮੇਰਾ ਵਿਸ਼ਵਾਸ ਬਣਿਆ ਜਿਹਦੇ ਨਾਲ ਮੈਂ ਬੋਲ ਰਿਹਾ ਮੈਂ ਉਹਨੂੰ ਹੀ ਵੇਖ ਰਿਹਾ ਔਰ ਜਿਹਨੂੰ ਮੈਂ ਵੇਖ ਰਿਹਾ ਮੈਂ ਉਹਨੂੰ ਹੀ ਸੁਣ ਰਿਹਾ ਧਰਮ ਦੀ ਸਾਧਨਾ ਧਿਆਨ ਸਾਧਨਾ ਹੈ ਤੋਂ ਸਿਰਫ ਪੰਜ ਦਫਾ ਜ਼ਿਆਦਾ ਨਹੀਂ ਕਾਫੀ ਸਮਾਂ ਹੋ ਗਿਆ ਆਪ ਕਾਫੀ ਸਮੇਂ ਦੇ ਬੈਠਿਓ ਕੋਸ਼ਿਸ਼ ਕਰਨਾ ਜ਼ਬਾਨ ਚੋਂ ਜੋ ਧੋਨ ਨਿਕਲੇ ਉਹ ਕੰਨਾਂ ਦੇ ਨਾਲ ਹੀ ਮਨ ਸੁਣੇ सुन ता सकेगा जे ध्यान ध्यान राही है यात्री है शब्द वाहन है धर्म मंजिल है धुन ध्यान की साधना यह पंथ यह मार जो करता है वो तो पंथ ही है वो राही है तो सिर्फ दफा 와해그루. <놀람> Hey. ਕੁਸੀਂ ਧਰਮ ਦਾ ਰੂਪ ਬਣ ਜਾਓ ਪ੍ਰਭੂ ਦਾ ਰੂਪ ਬਣ ਜਾਓ ਮੈਂ ਤੁਹਾਡੇ ਲਈ ਅਰਦਾਸ ਕਰਦਾ ਤੁਸੀਂ ਮੇਰੇ ਲਈ ਅਰਦਾਸ ਕਰਨਾ ਤੁਹਾਡਾ ਸੁਣਨਾ ਸਫਲ ਹੋਵੇ ਮੇਰਾ ਸੁਣਾਣਾ ਸਫਲ ਹੋਵੇ ਬੋਲ ਸੁਖ ਦੀ ਸ਼ਾਮਾ ਹੋਏ ਰੋਜ਼ਿਕਾ ਕਾਂਸਵਾ ਹੋਏ ਬੋਲੇ ਇਸੋ ਮਿਆਨ ਯਕੀਨ ਜੀ ਦੀ ਅੱਜ ਦੀ ਕਥਾ ਯਕੀਨ ਕਰੋ ਇਹਨੂੰ ਬਹੁਤ ਹੀ ਵਧੀਆ ਕਥਾ ਲਿ। ਕਿਉਂਕਿ ਅੱਜ ਕੱਲ ਜਿਹੜਾ ਦੌਰ ਚੱਲਣ ਤੇ ਆ ਨਫਸਾ ਨਫਸੀ ਦਾ ਦੌਰ ਹੈ। ਔਰ ਇੱਕ ਕਿਸ ਤਰ੍ਹਾਂ ਸੰਭ 可能 ਹੋ ਸਕਦਾ ਹੈ ਕਿ ਅਸੀਂ ਦੂਸਰਿਆਂ ਨੂੰ ਦੁੱਖ ਦੇ ਕੇ ਖੁਸ਼ੀ ਹਾਸਲ ਕਰ ਲਈਏ। ਦੂਸਰਿਆਂ ਨੂੰ ਰਵਾ ਕੇ ਸਾਨੂੰ ਸਕੂਨ ਆ ਜਾਏ। ਦੂਸਰਿਆਂ ਦੀਆਂ ਰਾਵਾਂ ਦੇ ਵਿੱਚ ਕੰਡੇ ਖਿਲਾਰ ਕੇ ਸਾਨੂੰ ਆਪਣੀਆਂ ਰਾਵਾਂ 'ਚ ਫੁੱਲ ਲੱਭ ਜਾਣ। ਅਸੀਂ ਜੋ ਬੀਜਣਾ ਉਹ ਹੀ ਵੜਣਾ ਹੈ। ਜੇ ਕਿਸੇ ਨਾਲ ਜ਼ਿਆਤੀ ਕਰਾਂਗੇ ਤੇ ਉਹੀ ਜ਼ਿਆਤੀ ਸਾਡੇ ਨਾਲ ਵੀ ਹੋਏਗੀ ਜੇ ਕਿਸੇ ਦੀ ਇੱਜ਼ਤ ਖਰਾਬ ਕਰਾਂਗੇ ਤੇ ਸਾਡੀ ਇੱਜ਼ਤ ਵੀ ਹੋਏਗੀ ਜੇ ਕਿਸੇ ਦੀ ਪਾਗ ਉਛਾਲਾਂਗੇ ਤੇ ਸਾਡੀ ਵੀ ਪਾਗ ਉਛਲੇਗੀ ਜੋ ਕਰਨਾ ਹੈ ਨਾ ਉਹ ਸਾਨੂੰ ਭੋਗਣਾ ਪੈਣਾ ਹੈ ਇਸੇ ਤਰ੍ਹਾਂ ਅੱਜ ਦੀ ਕਥਾ ਦੇ ਵਿੱਚ ਵੀ ਉਹਨਾਂ ਨੇ ਇਹੀ ਵੱਡਾ ਇੱਕ ਸਬਕ ਦਿੱਤਾ ਕਿ ਜੋ ਤੁਸੀਂ ਕਿਸੇ ਦਾ ਜੇ ਚੰਗਾ ਸੋਚੋਗੇ ਤਾਂ ਨਾ ਚੰਗਾ ਹੋ ਜਾਏਗਾ ਕਿਸੇ ਦਾ ਮਾੜਾ ਸੋਚੋਗੇ ਤੁਹਾਡਾ ਵੀ ਮਾੜਾ ਹੀ ਹੋਏਗਾ ਤੁਹਾਡਾ ਚੰਗਾ ਨਹੀਂ ਹੋ ਸਕਦਾ ਆਪਣੀ ਉਹਨਾਂ ਨੇ ਉਸ ਬਚਪਨ ਦੇ ਦੋਸਤ ਦੀ ਗੱਲ ਦਸੀ ਜਿਹੜਾ ਉਹਨਾਂ ਦਾ ਬਚਪਨ ਦਾ ਦੋਸਤ ਵੀ ਸੀ ਔਰ ਨਾਂ ਵੀ ਸੰਤ ਸਿੰਘ ਸੀ ਦਾਬ ਕਿ ਜਿਹੜਾ ਆਪਣੇ ਦੌਰ ਦਾ ਨਾਮੀ ਗ੍ਰਾਮੀ ਗੁੰਡਾ ਸੀਗਾ ਕਤਲ ਕਰਨਾ ਮਾਰਨਾ ਉਹਦੇ ਲਈ ਕੋਈ ਮਾਇਨ ਨਹੀਂ ਸੀ ਰੱਖਦਾ ਬੰਦਿਆਂ ਨੂੰ ਕੀੜੀਆਂ ਤਰ੍ਹਾਂ ਮਾਰਦਾ ਸੀ ਇੰਨੀ ਦਹਿਸ਼ਤ ਸੀ ਕਿ ਲੋਕ ਉਹਦੇ ਨਾਂ ਤੋਂ ਡਰਦੇ ਸੀ ਜਿੱਥੋਂ ਦੀ ਉਹ ਲੰਘ ਜਾਂਦਾ ਸੀਗਾ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਉਹਦੇ ਖਿਲਾਫ ਗਵਾਹੀ ਨਹੀਂ ਸੀ ਦਿੰਦਾ ਕਿ ਅੱਜ ਅਗਰ ਗਵਾਹੀ ਦੇਤੀ ਤੇ ਕੱਲ ਉਹ ਨਹੀਂ ਹੈਗਾ ਇਸ ਦੀ ਪੱਕੀ ਜਿਹੜੀ ਆ ਉਹ ਮੋਹਰ ਲੱਗੀ ਸੀ ਕਿ ਜਿੰਨੇ ਉਹਦੇ ਖਿਲਾਫ ਗਵਾਹੀ ਦੇਤੀ ਉਹ ਕੱਲ ਦਾ ਦਿਨ ਨਹੀਂ ਦੇਖੇਗਾ ਉਹਨੂੰ ਚੜਦਾ ਸੂਰਜ ਨਜ਼ਰ ਨਹੀਂ ਆਏਗਾ ਇੰਨੀ ਉਹਦੀ دہشت ਸੀ ਔਰ ਇਸ ਕਦਰ ਸਫਾਈ ਨਾਲ ਜੁਰਮ ਕਰਦਾ ਸੀਗਾ ਕਤਲ ਕਰਦਾ ਸੀਗਾ ਕਿ ਪਿੱਛੇ ਕੋਈ ਸਬੂਤ ਹੀ ਨਹੀਂ ਸੀ ਛੱਡਦਾ ਜਿੰਨੇ ਵੀ ਕੇਸ ਹੋਏ ਸਭ ਚਪਰੀ ਹੋਏ ਇੱਕ ਦਫਾ ਜਦੋਂ ਗਿਆਨੀ ਸੰ ਸਿੰਘ ਮਸਕੀਨ ਜੀ ਨਾਲ ਮੁਲਾਕਾਤ ਹੋਈ ਸੁਨਿਆ ਦੋਣਾ ਨੇ ਵੀ ਹੈਗਾ ਸੀ ਲੇਕਿਨ ਕਿਉਂਕਿ ਬਚਪਨ ਦੀ ਅਲੱਗਾ ਹੋ ਗਈ ਸੀ ਇਹ ਇਸ ਲਈ ਪਛਾਣ ਨਾ ਸਕੇ ਪਰ ਉਹ ਪਛਾਣਦਾ ਸੀ ਜਦੋਂ ਮਿਲਿਆ ਤੋਂ ਨੇ ਦਸੀਆ ਕਿ ਤੁਸੀਂ ਮੈਨੂੰ ਪਛਾਣਿਆ ਨਹੀਂ ਯਾਨੀ ਸੰ ਸਿੰਘ ਮਸਕੀਨ ਜੀ ਨੇ ਕਿਹਾ ਨਹੀਂ ਜਦੋਂ ਉਹਨੇ ਆਪਣਾ ਤਾਰਫ ਨੇ ਤਾਰਫ ਕਰਵਾਇਆ ਫਰੰਡ ਅੰਦਸਿਆ ਕੇ ਮੈਂ ਸੁਣਿਆ ਸੀਗਾ ਵਜਾ ਪੁੱਛੀ ਆਉਣ ਵੀ ਤੇ ਦੱਸੀ ਕੇ ਨੀਂਦ ਨਹੀਂ ਆਉਂਦੀ ਰਾਤ ਨੂੰ ਦਿਨ ਅਚਕਰ ਇੱਕ ਪੂਰੀ ਬੋਤਲ ਨਾ ਪੀ ਲਾਂ ਬਹੁਤ ਬੇਚੈਨ ਤੇ ਵੀਰੋ ਇਹ ਬੇਚੈਨੀ ਉਹ ਸੀਗੀ ਜਿਹੜੇ ਲੱਖਾਂ ਲੋਕਾਂ ਨੂੰ ਰੁਵਾਇਆ ਸੀ ਤਕਲੀਫ ਪਹਚਾਈ ਸੀ ਬੇਗੁਨਾ ਮਾਰਿਆ ਸੀ ਜ਼ੁਲਮ ਕੀਤਾ ਸੀ ਜ਼ਿਆਤੀ ਕੀਤੀ ਸੀ ਉਹ ਬੋਝ ਇੰਨਾ ਜ਼ਿਆਦਾ ਉਸ ਦੇ ਉੱਤੇ ਬਣ ਗਿਆ ਕਿ ਉਹ ਉਸ ਤੋਂ ਫਿਰ ਜਾਨ ਛੁਡਾਉਣਾ ਚਾਹੁੰਦਾ ਸੀ ਉਸ ਬੋਝ ਤੋਂ ਕਿਉਂਕਿ ਉਹਨੂੰ ਸਕੂਨ ਨਹੀਂ ਸੀ ਮਿਲਣ ਦੇ ਆ ਜ਼ਿੰਦਗੀ ਵਿੱਚ ਜਦੋਂ ਗੁਨਾਹ ਜ਼ਿਆਦਾ ਹੋ ਜਾਂਦੇ ਆ ਉਹਨਾਂ ਦਾ ਬੋਝ ਜ਼ਿਆਦਾ ਹੋ ਜਾਂਦਾ ਹੈ ਤੇ ਫਿਰ ਮਨੁੱਖ ਕੁਝ ਚੁੱਕਣਾ ਬਰਦਾਸ਼ਤ ਹੋ ਜਾਂਦਾ ਉਹਦੀ ਬਰਦਾਸ਼ਤ ਤੋਂ ਬਾਰਾ ਹੋ ਜਾਂਦਾ ਪਹਿਲੇ ਦਿਸ ਗੁਨਾਹ ਦੀ ਦਲਦਲ ਚ ਧਸਿਆ ਚਲਾ ਜਾਂਦਾ ਹੈ ਕਿ ਮੈਂ ਤਾਕਤ ਚ ਮੈਂ ਨਸ਼ੇ ਚ ਲੋਗ ਮੇਰੇ ਤੋਂ ਡਰਦੇ ਐ ਇਸ ਨਸ਼ੇ ਚ ਉਹ ਗੁਨਾਹ ਕਰਦਾ ਜਾਂਦਾ ਪਰ ਇੱਕ ਟਾਈਮ ਹੁੰਦਾ ਹੈ ਕਿ ਉਸ ਗੁਨਾਹਾਂ ਦਾ ਬੋਝ ਵੀ ਨਹੀਂ ਉਹਦੇ ਕੋ ਚੁੱਕਿਆ ਜਾਂਦਾ ਜਦ ਤਕਲੀਫ ਪਹੁੰਚਾਈ ਹੁੰਦੀਆਂ ਉਹਨਾਂ ਦੀਆਂ ਆਹ ਹਾਸਿਸਕੀਆਂ ਪਦਦਵਾਵਾਂ ਉਹਨਾਂ ਦੀਆਂ ਆਦੀ ਜ਼ਿੰਦਗੀ ਜੀਰਣ ਕਰ ਦਿੰਦੀਆਂ ਉਹ ਤਾਕਤ ਜਿਹੜੀ ਉਹਨਾਂ ਨੂੰ ਤਕਲੀਫ ਪਹੁੰਚਾਉਂਦੀ ਐ ਫਿਰ ਉਹੀ ਤਾਕਤ ਜਿਹੜੀ ਐ ਉਨਾ ਦੀ ਆਪਣੀ ਬੇਸਕੂਨੀ ਦਾ ਸਬਬ ਬਣ ਜਾਂਦੀ ਹੈ। ਔਰ ਉਸ ਦੇ ਨਾਲ ਵੀ ਉਹੀ ਹੋਇਆ ਜਿਹਦਾ ਅੰਜਾਮ ਬਾਅਦ ਚ ਹੋਇਆ ਕਿ ਉਹਨੇ ਖੁਦਕੁਸ਼ੀ ਕਰ ਲਈ। ਕਿਉਂਕਿ ਉਹ ਬਰਦਾਸ਼ਤ ਨਹੀਂ ਸੀ ਕਰ ਸਕਦਾ ਫਿਰ ਉਹ ਜਿਹੜਾ ਉਹਦੇ ਉੱਤੇ ਜ਼ਿੰਨ ਦੇ ਬੋਝ ਸੀਗਾ ਜਿਹੜਾ ਦਿਲ ਤੇ ਬੋਝ ਸੀਗਾ। ਕੋਈ ਵੀ ਕੰਮ ਹੈ ਜਿਹੜਾ ਬਿਰੋਸੀ ਕੋਈ ਉਹ ਨਾ ਆਇਆ ਨਾ ਜਿਹੜਾ ਸੀ ਮੁਸلسل ਅਗਰ ਕਰੀ ਜਾ ਰਹੇਂ ਢਟਾਈ ਦੇ ਨਾਲ ਕਰੀ ਜਾ ਰਹੇ। ਤੇ ਆਏਗਾ ਕਿ ਅਸੀਂ ਫਿਰ ਉਸ ਤੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਹਦਾ ਬੋਝ ਉਹਨਾਂ ਦਾ ਇੰਨਾ ਜ਼ਿਆਦਾ ਹੋ ਜਾਂਦਾ ਕਿ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ ਰੱਬ ਸਾਰਿਆਂ ਦੇ ਉੱਤੇ ਆਪਣੀ ਮਿਹਰ ਰੱਖੇ ਸਭ ਨੂੰ ਨੇਕੀ ਦੇ ਤੇ ਹਦਾਇਤ ਦੇ ਰਸਤੇ ਤੇ ਰੱਖੇ ਉਸ ਰਸਤੇ ਤੇ ਜਿਹੜਾ ਉਸ ਰੱਬ ਨੂੰ ਪਸੰਦ ਜਿਹੜਾ ਉਸ ਰੱਬ ਤੱਕ ਲੈ ਕੇ ਜਾਂਦਾ ਜਿਹੜਾ ਇਨਸਾਨੀਅਤ ਦਾ ਭਲਾ ਕਰਦਾ ਰੱਬ ਦੀ ਖੁਸ਼ੀ ਹਾਸਲ ਕਰਨੇ ਦਾ ਸਬਬ ਬਣ दूसर दुख तकलीफ का सबब नहीं बनता मेरे तू कथा केंचते लगी कमेंट्स करके लाजमी दस रखियो अपना ढेर सारा ख्याल मिलेंगे अगली वीडियो के अल्लाह हाफिज